ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚਾਰ ਵੈੜਾਂ ਆ ਗਈਆਂ ਵੀਰਿਓ, ਕੱਦ ਕਾਠ ਵਾਲੀਆਂ ਨੇ, ਵੱਡੇ ਪੱਲੇ 'ਚ ਨੇ, ਤਾਂ ਰੇਟ ਵੀ ਜਾਇਜ਼ ਆ ਵੀਰੇ। ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਸੋਲਾਂ ਹਜ਼ਾਰ ਤੋਂ ਸਟਾਰਟਿੰਗ ਵੈੜ ਆ, ਵੀਡੀਓ ਐਂਡ ਤਾਈਂ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਹੋਰ ਕੁਲਜਿੰਦਰ ਵੀਰ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਹੋਰ ਠੀਕ ਠਾਕ?
ਵਧੀਆ ਵੀਰੇ, ਵਧੀਆ, ਸਭ ਵਧੀਆ।
ਹੋਰ ਪਰਿਵਾਰ ਠੀਕ ਠਾਕ ਨਾ?
ਹਾਂਜੀ, ਵਧੀਆ ਵੀਰੇ, ਵਧੀਆ।
ਚਲੋ ਚੰਗੀ ਗੱਲ ਆ।
ਹਾਂ ਵੀਰੇ, ਨਾਮ ਦੱਸੀ ਆਪਣਾ।
ਨਾਮ ਮੇਰਾ ਰਣਜੀਤ ਸਿੰਘ ਆ, ਪਿੰਡ ਢੜਿਆਲਾ ਨੱਤ ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਬਟਾਲਾ ਸਾਨੂੰ ਦੋ ਕਿਲੋਮੀਟਰ ਆ। ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ, ਉਹਦੇ ਉੱਤੇ ਪਿੰਡ ਧੀਰ ਆ। ਧੀਰ ਦੇ ਨਾਲ ਹੀ ਆਈ ਬਾਈਪਾਸ ਦੇ ਉੱਤੇ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜੈਂਤੀਪੁਰਾ ਨੂੰ ਦੋ ਵੀ ਦੋ ਕਿਲੋਮੀਟਰ, ਅਲੀਆ ਰੋਡ ਵੀ ਸਾਨੂੰ ਬਾਈ ਦੋ ਕਿਲੋਮੀਟਰ ਹੀ ਅੰਮ੍ਰਿਤਸਰ ਰੋਡ ਜਿਹੜਾ। ਹਾਂਜੀ, ਨੰਬਰ ਮੇਰਾ ਜੇ ਅਠੱਤਰ ਇੱਕ ਚਾਲੀ ਛਪੰਜਾ ਨੌ ਸੌ ਤਿੰਨ।
ਫੋਨ ਨੰਬਰ ਵੀਰੇ? ਹਾਂਜੀ, ਠੀਕ ਹੈ ਜੀ।
ਹਾਂ, ਚਾਰ ਵੈੜਾਂ ਕੁਲਜਿੰਦਰ ਵੀਰ, ਦੇਣੀਆਂ ਵੈੜਾਂ ਚੀਜ਼ਾਂ ਵਾ, ਥਣ ਲੇਵੇ ਤੇ ਰੇਟ ਨਿੱਕਾ।
ਤਾਂ ਚਾਰ ਵੈੜਾਂ ਕੋਲੇ ਆ ਗਈਆਂ, ਇਹ ਰੇਟ ਨੋਰਮਲ ਤਾਂ ਰੇਟ ਤੁਹਾਡਾ ਹਰ ਵੀਡੀਓ 'ਚ ਅੱਗੇ ਵੀ ਜਾਇਜ਼ ਹੁੰਦਾ।
ਹਾਂ, ਵੈੜਾਂ ਚੀਜ਼ ਹੀ ਦੇਣੀ ਯਾਰ, ਗਿਫਟ ਹੀ ਦੇਣੇ ਹਿਸਾਬ ਨਾਲ। ਮੈਂ ਕਿਹਾ ਦੀਵਾਲੀ ਬੰਪਰ ਲਾਉਣਾ ਹੀ ਨਾਲ ਨਾਲ ਦੀਵਾਲੀ ਬੰਪਰ ਲੱਗਣਾ ਈ।
ਦੀਵਾਲੀ ਬੰਪਰ, ਕਿਆ ਬਾਤ ਹੈ ਜੀ। ਵੇਖੋ ਵੀਰਿਓ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ।
ਹਾਂ
ਵੀਰੇ ਕਰੀਏ ਸ਼ੁਰੂ ਪਹਿਲੇ ਨੰਬਰ ਵਾਲੀ ਬਾਰੇ, ਇਹਦੇ ਬਾਰੇ ਦੱਸੀ ਵੀਰੇ।
ਹਾਂ ਕੁਲਜਿੰਦਰ ਵੀਰ, ਗਾਂ ਸੂਈ ਨੂੰ ਹੈ ਡੇਢ ਮਹੀਨਾ, ਇਹ ਰਿਸ਼ਤੇਦਾਰਾਂ ਕੋਲ ਗਾਂ ਲਈ ਆ ਮੈਂ।
ਹਾਂਜੀ, ਅੱਛਾ ਜੀ, ਅੱਛਾ ਜੀ,
ਦੁੱਧ ਇਹਦੇ ਥੱਲੇ ਹੀ ਬਾਰਾਂ ਕਿਲੋ, ਹੁਣ ਤੈਨੂੰ ਪਤਾ ਪੱਠੇ ਪੁੱਠੇ ਨਹੀਂ ਆ, ਐ ਵੇਲੇ ਦਸਾਂ ਤੋਂ ਗਿਆਰਾਂ ਕਿਲੋ ਪੱਕਾ।
ਬਿਲਕੁਲ। ਆ ਦਸ ਹੀ ਕਦੋਂ ਹਨਾ?
ਹਾਂਜੀ, ਦਸ ਹੀ ਗਿਣ ਗਿਣ ਕੇ ਮੰਨੇ ਕੋਈ, ਇਹਦੇ ਲੀਟਰ ਨਾ ਮਿਲਨੇ ਭਾਵੇਂ।
ਤੇ ਖੋਲ ਖੋਲੋ ਵੀਰੇ।
ਹਾਂਜੀ,
ਵੇਖੋ ਵੀਰੇ, ਦਸ ਲੀਟਰ ਦੁੱਧ ਆ, ਵੱਡੇ ਪੱਲੇ 'ਚ ਗਾਂ ਵਾ, ਲੇਵਾ ਲੂਵਾ ਚੈੱਕ ਕਰ ਲਿਓ। ਥਣ ਥੁਣ ਚੰਗਾ ਲੱਗਿਆ ਵੀਰੇ, ਐ ਵਜਨ ਵੁਜਨ ਫੁੱਲ ਆ।
ਥੱਲੇ ਦੀ ਵੇਖ ਤੇ ਥਣ ਕੀ ਲੱਗਾ, ਦੋਹਰਾ ਥਾਣਾ,
ਬਿਲਕੁਲ।
ਬੂਥੀ ਵਿਖਾ
ਵੇਖੋ ਵੀਰੇ, ਚੈੱਕ ਕਰ ਲਿਓ ਫੇਸ ਕੁਆਲਿਟੀ ਵੀ, ਥਣ ਥੁਣ ਚੰਗਾ ਲੱਗਿਆ, ਸੋਹਣੀ ਵੈੜ ਆ ਜੀ, ਚਮਕ ਚੁਮਕ ਬਹੁਤ ਆ।
ਫਿਰ ਥਣ ਵੇਖ ਕੁਲਜਿੰਦਰ ਵੀ, ਥਣ ਵਿਖਾ, ਥਣ ਵਿਖਾ ਤੇ ਪੈਪ ਮਿਲਕ ਪੈਪ ਵਿਖਾ ਇਹ ਤੇ ਯਾਰ ਬਰੀਡ ਵੇਖ ਗਾਂ ਦੀ, ਵੇਖ
ਬਿਲਕੁਲ। ਦੁੱਧ ਵਾਲੀਆਂ ਨਿਸ਼ਾਨੀਆਂ ਵੀ ਪੂਰੀਆਂ ਨੇ ਹਨਾ ਵੀਰੇ, ਥਣ ਥੁਣ ਚੰਗਾ ਲੱਗਿਆ, ਫੇਸ ਕੁਆਲਿਟੀ ਵੀ ਸੋਹਣੀ ਹੈ ਜੀ। ਵੇਖੋ ਵੀਰੇ, ਠੀਕ ਆ ਜੀ, ਬਿਲਕੁਲ।
ਕੌਲੀ ਚ ਪਾਣੀ ਪੀਣ ਵਾਲੀ ਆ। ਹੈਂ
ਵੀਰੇ ਮੁੱਲ?
ਕੁਲਜਿੰਦਰ ਵੀਰ, ਜੇ ਦੀਵਾਲੀ ਬੰਪਰ ਕਹਿਦਾ ਤੇ ਦੀਵਾਲੀ ਵਾਲੀ ਲਾ ਦੇਣੀ ਆ, ਕੋਈ ਤੀਹ ਨਹੀਂ, ਕੋਈ ਪੈਂਤੀ ਨਹੀਂ, ਇੱਕੋ ਹੀ ਮੈਂ ਕਹਿਣਾ ਹੀ, ਨਾ ਮੈਂ ਘਟਣਾ ਨਾ ਵਧਣਾ, ਸਤਾਈ ਹਜ਼ਾਰ ਦੀ ਗਾਂ ਦੇਣੀ।
ਹਾਂਜੀ, ਬਿਲਕੁਲ, ਹਾਂਜੀ, ਹਾਂ, ਕਿਆ ਬਾਤ ਹੈ ਜੀ। ਮਾਨ ਤਾਨ ਵੀਰੇ,
ਠੀਕ ਆ, ਖੁਸ਼ ਆ, ਮਾਣ ਤਾਣ ਹੋ ਜਾਊਗਾ। ਕੋਈ ਵੀਰ ਫੋਨ ਲਾ, ਫੋਨ ਲਾ, ਮੋੜਨਾ ਨਹੀਂ, ਮੋੜਨਾ ਤੇ ਹੈ ਹੀ ਨਹੀਂ ਕੋਈ।
ਕੋਈ ਫੋਨ ਲਾਵੇ ਮੋੜਨਾ ਨਹੀਂ ਕਿਸੇ ਨੂੰ। ਬਿਲਕੁਲ ਬਿਲਕੁਲ। ਤੇ ਵੇਖੋ ਵੀਰੇ, ਫੋਨ ਜ਼ਰੂਰ ਲਾ ਲਿਓ, ਤਾਂ ਵੀਰ ਕਹਿੰਦਾ ਮੋੜਦੇ ਨਹੀਂ।
ਫੋਨ ਲਾਓ ਤੁਸੀਂ, ਗਾਂ ਕੋਈ ਵੀਰ ਛੱਡ ਕੇ ਨਾ ਜਾਊਗਾ, ਰੇਟ ਇਹ ਮਿਲੂ ਨਹੀਂ ਕਿਤੇ, ਇੱਥੇ ਹੀ ਮਿਲਣਾ ਹੀ।
ਬਿਲਕੁਲ ਵੀਰੇ, ਬਿਲਕੁਲ ਜਾਇਜ਼ ਆ।
ਗਾਂ ਨੂੰ ਵੇਖੂਗਾ, ਛੱਡ ਕੇ ਨਾ ਜਾਊਗਾ, ਗਾਂ ਨੂੰ ਦੇਖਿਆ ਵੇ।
ਤਾਂ ਵੀਰੇ ਫੋਨ ਲਾ ਲਿਓ ਵੀਰ ਨੂੰ, ਸਤਾਈ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਤਾਂ ਬਾਕੀ ਕੋਈ ਨਹੀਂ, ਹਜ਼ਾਰ ਦੋ ਹਜ਼ਾਰ ਮਾਨਤਾਨ ਹੋਊ, ਫੋਨ ਲਾਇਓ ਜ਼ਰੂਰ।
ਆਹੋ, ਫੋਨ ਲਾਵੇ ਕੋਈ ਵੀਰ।
ਤਾਂ ਵੀਰੇ ਦੂਜੇ ਨੰਬਰ ਤੇ ਆ ਗਈ।
ਕੁਲਜਿੰਦਰ ਵੀਰ, ਇਹਨੂੰ ਗਾਂ ਨੂੰ ਦੋ ਮਹੀਨੇ ਹੋ ਗਏ ਸੂਈ ਨੂੰ, ਠੀਕ ਆ।
ਹਾਂਜੀ, ਦੋ ਮਹੀਨੇ, ਠੀਕ ਹੈ ਜੀ,
ਦੁੱਧ ਇਹਦੇ ਥੱਲੇ ਤੇਰਾਂ ਕਿਲੋ, ਬਾਰਾਂ ਕਿਲੋ ਮਿਣ ਕੇ ਦੇਣਾ, ਠੀਕ ਹੈ।
ਤੇਰਾਂ ਕਿਲੋ, ਠੀਕ ਹੈ ਜੀ।
ਇੱਥੇ ਲੀਟਰ ਮਰਵਾ ਲਏ ਕੋਈ, ਠੀਕ ਆ।
ਅੱਛਾ ਜੀ, ਖੋਲੋ। ਵੇਖੋ ਵੀਰੇ, ਇਹ ਵੀ ਵੱਡੇ ਪੱਲੇ ਜਾ ਗਈ, ਥਣ ਥੁਣ ਚੰਗਾ ਲੱਗਿਆ, ਤਾਂ ਰੰਗ ਬਾਜਾ ਵੈੜ। ਖੋਲੋ ਜੀ, ਤੋਰੋ ਜੀ, ਖੋਲੋ, ਤੋਰੋ ਤੋਰੋ।
ਵੇ ਥਣ ਵੇਖ ਕੀ ਕਿੱਥੇ ਕਿੱਥੇ ਲੱਗਾ ਇਹਦਾ।
ਥਣ ਬੜਾ ਪਿਆਰਾ ਲੱਗਿਆ ਜੀ।
ਹੁਣ ਤੇ ਪੱਠੇ ਪੁੱਠੇ ਨਹੀਂ, ਤੈਨੂੰ ਪਤਾ ਡੰਗਰ ਸਾਰੇ ਘੜੇ ਆ, ਵੀਹ ਵੀਹ ਕਿਲੋ ਵਾਲੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਗਾਵਾਂ ਦੇਣ ਡੀਆਂ।
ਬਿਲ ਉਹ ਤਾਂ ਹੈ ਜੀ, ਦੁੱਧ ਦਾ ਸੇਵਾ ਦਾ ਜੀ।
ਹਾਂ,
ਪੱਠੇ ਹਨ ਹਨਾ,
ਹੁਣ ਤਾਂ ਤੂੜੀ ਹੈ ਨਹੀਂ ਆ, ਤੂੜੀ ਨਹੀਂ ਖਾਣ ਡੀਆਂ, ਤੂੜੀਆਂ ਵੀ ਭਿੱਜੀਆਂ ਵਾ ਤੇ। ਵੇ ਥਣ ਖਾ ਗਾਂ ਦਾ ਤੂੰ ਵੇ ਪੈਪ ਵੇਖ ਲੈਣ ਦੁੱਧ ਵਾਲੀ।
ਥਣ ਬਹੁਤ ਪਿਆਰਾ ਲੱਗਿਆ, ਚਵਾਈ ਵਾਲਾ। ਵੀਰੇ ਮੁੱਲ?
ਕੁਲਜਿੰਦਰ ਵੀਰ ਇਹਦਾ ਵੀ ਛੋਟਾ ਹੀ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਇੱਕੋ ਹੀ ਰੇਟ ਇਹਦਾ ਅਠਾਈ ਦੀ, ਉਹਦਾ ਸਤਾਈ।
ਹਾਂਜੀ, ਇਹਦਾ ਵੀ ਸਤਾਈ ਜਾਣ ਦੋ, ਬਾਕੀ ਕੋਈ ਫੋਨ ਲਾ ਲੇ,
ਜਾ ਹੋ ਗਿਆ ਜੀ, ਜਾ ਕਰਤਾ ਜੇ ਕਹਿਤਾ ਤੇ ਕਰਤਾ ਹੀ ਕਰਤਾ ਹੀ।
ਕੋਈ ਫੋਨ ਲਾਵੇ ਬਾਕੀ, ਹਨਾ ਜੀ। ਕਿਆ ਬਾਤ ਆ ਜੀ। ਵੇਖੋ ਵੀਰੇ, ਸਤਾਈ ਸਤਾਈ ਹਜ਼ਾਰ, ਬਾਕੀ ਫੋਨ ਲਾ ਲਿਓ, ਹੋਰ ਮਾਨਤਾਨਾ।
ਕੋਈ ਵੀਰ ਫੋਨ ਲਾਵੇ ਗਾਂ ਛੱਡ ਕੇ ਨਾ, ਜੇ ਚਾਰ ਦਿਨ ਗਾਂ ਛੱਡੇ, ਜਿੱਦਣ ਬਰਸਨ ਸਾਹਿਬ ਸਤਾਰਾਂ ਅਠਾਰਾਂ ਕਿਲੋ ਦੁੱਧ ਗਾਂ ਨੇ ਦੇਣਾ, ਸੋਲਾਂ ਸਤਾਰਾਂ ਕਿਲੋ।
ਆਹੋ ਤਾਂ ਵੀਰੇ ਪਾਏ ਨਾ ਦਊਗੀ ਹਨਾ, ਕਿਉਂ ਵੱਡੇ ਪੱਲੇ 'ਚ।
ਆਹੋ, ਹੁਣ ਤੇ ਤੇਰੇ ਸਾਹਮਣੇ ਤੂੜੀ ਖਾਣ ਡਈ ਆ ਗਾਵਾਂ, ਤੂੜੀ ਦੀਆਂ ਕੀ, ਤੂੜੀ ਦੇ ਦੁੱਧ ਕੀ ਦੇਣਾ ਇਹਨਾਂ ਨੇ।
ਬਿਲਕੁਲ।
ਹਾਂ, ਤੀਜੇ ਨੰਬਰ ਤੇ ਕੁਲਜਿੰਦਰ ਵੀਰ ਇਹ ਹੁਣੇ ਆਇਆ ਜੋੜਾ, ਕਿਲੋ ਕਿਲੋ ਦੁੱਧ ਇਹਨਾਂ ਦਾ ਮੈਂ ਚੋਇਆ ਵਾ।
ਤੀਜੇ ਨੰਬਰ ਤੇ ਆ ਗਈ ਵੀਰ ਜੀ। ਅੱਛਾ ਜੀ, ਅੱਛਾ ਜੀ,
ਠੀਕ ਆ, ਰਸੀ ਰੁਸੀਆ ਨਵਾਈਆਂ ਵੀ ਨਹੀਂ ਆ।
ਬਿਲਕੁਲ,
ਇਹ ਥੱਲੇ ਦੁੱਧ ਹੀ ਪੰਜ ਕਿਲੋ।
ਹਾਂਜੀ,
ਠੀਕ ਆ, ਘਰ ਵਾਲਿਆਂ ਦੇ ਵੀ ਦੋ ਮਹੀਨੇ ਬਾਣੀ ਨੂੰ ਉਹ ਚੱਲੇ ਆ, ਉਹਨਾਂ ਡਾਕਟਰ ਨਾਲ ਗੱਲ ਕਰਾਈ ਆ।
ਅੱਛਾ ਜੀ, ਅੱਛਾ ਜੀ,
ਮੈਂ ਤੋਕੜ ਕਰਕੇ ਦੇਣੀ, ਕੋਈ ਆਪਣੇ ਦਸ ਦਿਨਾਂ ਨੂੰ ਕੋਈ ਵੀਰ ਭਰਾ ਚੈੱਕ ਕਰਾ ਲੇ।
ਬਿਲਕੁਲ। ਤੁਸੀਂ ਵੀਰੇ ਤੋਕੜ ਬੰਨ ਕੇ ਲਿਓ ਹਨਾ ਜੀ।
ਹਾਂ, ਤੋਕੜ ਕਰਕੇ ਆ, ਹੋਰ ਤਾਂ ਕੋਈ ਚੈੱਕ ਕਰਾ ਲੇ ਪੰਜਾਂ ਸੱਤਾਂ ਦਿਨਾਂ ਨੂੰ।
ਬਿਲਕੁਲ, ਠੀਕ ਆ ਜੀ।
ਠੀਕ ਆ, ਗਾਂ ਵੇ ਵਛੀ ਪਹਿਲੇ ਸੂਏ ਵੈੜੀ।
ਸਿੱਧੀ ਸਿੱਧੀ ਹਨਾ, ਬੋਦੀ ਵਾਲੀ।
ਹਾਂ, ਸਿਰੀ ਕਦ ਵਜਨ ਚੰਗਾ।
ਖੋਲੋ ਵੀਰੇ।
ਹਾਂ, ਦੁੱਧ ਪੰਜ ਕਿਲੋ।
ਦੁੱਧ ਜੀ ਪੰਜ ਕਿਲੋ, ਚੌਵਾਂ ਦੀ ਗਰੰਟੀ, ਚਾਰ ਹੀ ਹਨਾ ਦੋ।
ਹਾਂ, ਚਾਰ ਕਿਲੋ ਤੇ ਪੱਕਾ ਇੱਟ ਵਾਲਾ ਨਾ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ।
ਠੀਕ ਆ ਜੀ।
ਆਵੇ ਜੇ ਡਰਦੀ ਵਛੀ ਹੁਣੇ ਆਈਆਂ ਹੀ ਆ, ਤੈਨੂੰ ਦੱਸਣ ਡਿਆ ਮੈਂ, ਤੂੰ ਕਹਿ ਨਹੀਂ ਡਿਆ ਲਿਆਉਣੀਆਂ ਜੇ ਆਉਣੀਆਂ।
ਵੇਖੋ ਵੀਰੇ, ਚੈੱਕ ਕਰ ਲਿਓ, ਬੋਦੀ ਵਾਲੀ ਵੈੜ ਆ ਗਈ ਆ, ਥਣ ਥੁਣ ਚੰਗਾ ਲੱਗਿਆ। ਤਾਂ ਵੇਖੋ ਵੀਰੇ, ਲਾਗੇ ਤੋਂ ਚੈੱਕ ਕਰ ਲਿਓ, ਸੋਹਣੀ ਵੈੜ ਆ ਬੋਦੀ ਵਾਲੀ। ਤਾਂ ਵੀਰੇ ਮੁੱਲ?
ਕੁਲਜਿੰਦਰ ਵੀਰ ਛੋੜਾ ਜਿਹਾ, ਕੋਈ ਵੱਡਾ ਮੁੱਲ ਨਹੀਂ ਇਹਦਾ, ਕੋਈ ਕੋਈ ਸਤਾਰਾਂ ਨਹੀਂ, ਕੋਈ ਵੀਹ ਨਹੀਂ, ਇੱਕੋ ਹੀ ਮੁੱਲ ਬਾਰਾਂ ਹਜ਼ਾਰ ਰੁਪਏ।
ਹਾਂਜੀ, ਜੈ ਜੀ। ਹੂੰ ਦੋ ਛੱਡ ਦਿਓ, ਦਸ ਹਨਾ ਜੀ।
ਨਾ ਕਰਿਆ ਕਰ ਤਾਂ ਕਰਿਆ, ਬਰੀਡ ਬੜੀ ਵੱਛੀ ਦੀ।
ਬਿਲਕੁਲ। ਤਾਂ ਬਾਕੀ ਵੀਰੇ ਤੁਸੀਂ ਤੋਕੜ ਮੰਨ ਕੇ ਹੀ ਚੱਲਿਓ ਹਨਾ ਜੀ, ਤੋਕੜ।
ਹਾਂ, ਦੇਣੀ ਮੈਂ ਤੋਕੜ ਕਰਕੇ ਆ ਗੱਪਣ ਉਦਾਂ ਨਿਕਲ, ਉਹਨਾਂ ਨੂੰ ਗੱਲ ਕਰਾਈ ਡਾਕਟਰ ਨਾਲ ਮੇਰੀ।
ਬਿਲਕੁਲ ਬਿਲਕੁਲ। ਆ ਚਲੋ ਨਿਕਲਾ ਵੀ ਤਾਂ ਵਧੀਆ ਹਨਾ ਵੀਰੇ, ਉਹ ਕਿਸਮਤ ਵੀਰਾਂ ਦੀ।
ਹਾਂ, ਨਿਕਲ ਆਉਣੀ ਵੱਛੀ, ਉਹ ਆਂਦੇ ਭਾਈ ਸੌ ਪਰਸੈਂਟ ਨਿਕਲੂ ਵੱਛੀ, ਆਂਦੇ ਅਸੀਂ ਤੁਹਾਨੂੰ ਕੋਈ ਲੋਟੂ ਆਂਦੇ।
ਤਾਂ ਵੀਰੇ ਦਸ ਹਜ਼ਾਰ ਦੀ, ਬਾਕੀ ਫੋਨ ਲਾ ਲੈਣ, ਮੋੜਦੇ ਨਹੀਂ।
ਵਾਹ, ਮੋੜਦਾ ਨਹੀਂ ਮੈਂ ਨਾ ਨਹੀਂ।
ਕਿਆ ਬਾਤ ਹੈ। ਠੀਕ ਹੈ ਜੀ, ਆ ਜਾਓ ਚੌਥੇ ਨੰਬਰ ਤੇ ਆ ਗਈ।
ਚੌਥੇ ਨੰਬਰ ਤੇ
ਇਹਦਾ ਵੀਰੇ ਦੱਸਿਓ ਵੀਰੇ।
ਕੁਲਜਿੰਦਰ ਵੀਰ, ਇੱਥੇ ਹਲੇ ਦੁੱਧ ਹੀ ਛੇ ਕਿਲੋ।
ਹਾਂਜੀ। ਛੇ ਕਿਲੋ, ਠੀਕ ਹੈ ਜੀ।
ਠੀਕ ਆ, ਬਣੀ ਇਹ ਵੀ ਪਤਾ ਬਾਰਾਂ ਦਿਨਾਂ ਦੀ ਹੈਗੀ, ਪਰ ਮੈਂ ਨੀ ਗਰੰਟੀ ਦੇਣੀ ਇਹਦੀ।
ਨਹੀਂ ਨਹੀਂ, ਗਰੰਟੀ ਕੋਈ ਨਹੀਂ, ਦਸਾਂ ਦਿਨਾਂ ਦੀ ਕਰ ਜੀ।
ਹਾਂ ਨਹੀਂ, ਵੈੜ ਪਹਿਲੇ ਸੂਏ ਸੂਈ ਆ।
ਤੋਕੜਾ ਵੀਰਿਓ, ਛੇ ਕਿਲੋ ਦੁੱਧ।
ਹਾਂ, ਧੋਕੜ ਛੇ ਕਿਲੋ ਦੁੱਧ।
ਖੋਲੋ ਜੀ, ਖੋਲੋ ਖੋਲੋ। ਹਾਂ, ਥਣ ਗੁਲਾਬੀ ਆ ਗਿਆ ਹਨਾ, ਥਣ ਵਧੀਆ ਲੱਗਿਆ ਜੀ, ਚਵਾਈ ਵਾਲਾ ਥਣ ਆ ਗਿਆ।
ਥਣ ਥੁਣ ਕੀ ਲਗਾ ਵੇ ਗਾਂ ਦੇ ਇਹਦਾ ਵੈੜ ਦਾ। ਹੂੰ
ਤੇ ਵੇਖੋ ਵੀਰੋ, ਗੁਲਾਬੀ ਥਣ ਆ ਗਿਆ, ਰੰਗ ਬਾਜ ਵਹਿੜਾ ਤਾਂ ਰਾਜੀ ਫੁੱਲ ਰਾਜੀ ਤਾਂ ਬਹੁਤ ਆ ਹਨਾ ਜੀ।
ਵੇ ਰਾਜੀ ਵੇ।
ਤਾਂ ਬਾਕੀ ਵੀਰੋ ਗੜੀ ਦੁੱਧ ਸੇਵਾ ਦਾ ਹਨਾ ਜੀ। ਥਣ ਬੜਾ ਪਿਆਰਾ ਲੱਗਿਆ, ਗੁਲਾਬੀ ਗੁਲਾਬੀ। ਤਾਂ ਵੀਰ ਜੀ ਇਹਦਾ ਮੁੱਲ
ਕੁਲਜਿੰਦਰ ਵੀ ਛੋਟਾ ਜਿਹਾ ਹੀ ਆ, ਕੋਈ ਵੀਹ ਨਹੀਂ, ਕੋਈ ਪੱਚੀ ਨਹੀਂ, ਇੱਕੋ ਹੀ ਮੁੱਲ ਸਤਾਰਾਂ ਹਜ਼ਾਰ।
ਜੈ ਜੀ। ਹਾਂਜੀ, ਸੋਲਾਂ ਉੜਦੀਆਂ ਵਾਲੇ ਰੇੜੀ ਜਾਣ ਦੋ, ਜਾਣ ਦੋ ਹਨਾ ਜੀ।
ਜਾ ਕਰਦੇ ਭਰਾ ਕਰ, ਹੋ ਗਿਆ ਜਾ ਸੋਲਾਂ ਹਜ਼ਾਰ ਦੀ
ਤਾਂ ਵੇਖੋ ਵੀਰੇ ਸੋਲਾਂ ਹਜ਼ਾਰ, ਬਾਕੀ ਫੋਨ ਲਾ ਲਿਓ, ਹੋਰ ਮਾਨਤਾਨ ਖੁੱਲੇ ਹੋ ਜਾਣਗੇ, ਮੋੜਦੇ ਨਹੀਂ ਕਿਸੇ ਨੂੰ ਵੀਰ।
ਹੋ ਜੂਗਾ, ਹੋ ਜੂ ਹੋ ਜੂਗਾ, ਮੋੜਦਾ ਨਹੀਂ ਮੈਂ।
ਤੇ ਕਿਆ ਬਾਤ ਹੈ, ਵੇਖੋ ਵੀਰੇ ਸੋਲਾਂ ਹਜ਼ਾਰ ਹੋ ਗਿਆ, ਸਤਾਈ ਸਤਾਈ ਹਜ਼ਾਰ ਦੀਆਂ। ਤਾਂ ਵੀਰੇ ਰੇਟ ਜਾਇਜ਼ ਆ ਦਸ ਹਜ਼ਾਰ ਦੀ, ਫੋਨ ਵੀਰ ਨੂੰ ਲਾ ਲਿਓ।
ਕੁਲਜਿੰਦਰ ਵੀਰ, ਜ਼ਿਆਦਾ ਨਾ ਕਰ, ਜਿੱਦਣ ਵੱਛੀ ਤਿਆਰ ਹੁੰਦੀ ਲੱਖ ਰੁਪਈਏ ਦੀ ਵੱਛੀ ਆ, ਤਿਆਰ ਬਰੀਡ ਕੀ ਆ।
ਬਰੀਡ ਆ ਉਹ ਤਾਂ ਚਲੋ ਕਿਹੜਾ ਵੀਰ ਸੇਵਾ ਕਰ ਦੂੰ ਹਨਾ।
ਆਹੋ ਹਾਂ, ਇਹ ਸਾਂਭੀ ਨਹੀਂ ਕਿਸੇ ਨੇ ਵੱਛੀ, ਕੋਈ ਕਦਰ ਹੀ ਨਹੀਂ ਪਾਈ ਤੇ।
ਬਿਲਕੁਲ।
ਹਾਂ,
ਤਾਂ ਬਾਕੀ ਵੀਰੇ ਉਹ ਚਾਰ ਪਸ਼ੂ ਆ ਵੀਰ ਕੋਲੇ। ਤਾਂ ਵੀਰੇ ਚਵਾਈ ਕਰਨੀ, ਪਾਸ ਕਰਨੀ, ਦੇਖ ਚਾਖ ਕੇ ਪਸ਼ੂ ਖਰੀਦਣਾ, ਉਹ ਤੁਹਾਡੀ ਖੁਦ ਦੀ ਆਪ ਦੀ ਜ਼ਿੰਮੇਵਾਰੀ ਆ ਜੀ। ਤੇ ਵੀਰ ਜੀ ਐਡਰੈਸ ਬੋਲਿਓ,
ਐਡਰੈਸ ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਚ ਵਾਲੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਬਾਈਪਾਸ ਤੇ ਉੱਤੇ ਹੀ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ।
ਫੋਨ ਨੰਬਰ।
ਫੋਨ ਨੰਬਰ ਅਠੱਤਰ ਇੱਕ ਚਾਲੀ ਛਪੰਜਾ ਨੌ ਸੌ ਤਿੰਨ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।